ਸਾਊਦੀ ਅਰਬ ਦੇ ਵਿੱਚ ਦੋ ਪੰਜਾਬੀਆਂ ਨੂੰ ਕਤਲ ਦੇ ਦੋਸ਼ ਦੇ ਵਿੱਚ ਮੌਤ ਦੀ ਸਜ਼ਾ ਦੇ ਦਿੱਤੀ ਗਈ ਹੈ। ਦੋਵਾਂ ਦੇ ਸਿਰ ਕਲਮ ਕਰ ਦਿੱਤੇ ਗਏ ਨੇ, ਜਿਸ ਦੀ ਵਿਦੇਸ਼ ਵਿਭਾਗ ਨੇ ਪੁਸ਼ਟੀ ਵੀ ਕਰ ਦਿੱਤੀ ਹੈ ਕਿ ਅਠਾਈ ਫਰਵਰੀ ਦੋ ਹਜ਼ਾਰ ਉੱਨੀ ਨੂੰ ਹੁਸ਼ਿਆਰਪੁਰ ਦੇ ਸਤਵਿੰਦਰ ਸਿੰਘ ਤੇ ਲੁਧਿਆਣਾ ਦੇ ਹਰਜੀਤ ਸਿੰਘ ਦੇ ਸਿਰ ਵੱਢ ਦਿੱਤੇ ਗਏ ਨੇ। ਦੋਹਾਂ ਨੂੰ ਆਰਿਫ ਇਮਾਮੁਦੀਨ ਦੇ ਕਤਲ ਦੇ ਇਲਜ਼ਾਮ ਤਹਿਤ ਦਸੰਬਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਮੰਤਰਾਲੇ ਦੀ ਚਿੱਠੀ ਮੁਤਾਬਿਕ ਤਿੰਨਾਂ ਨੇ ਮਿਲ ਕੇ ਚੋਰੀ ਕੀਤੀ ਸੀ, ਜਿਸ ਨੂੰ ਲੈ ਕੇ ਬਾਅਦ ਵਿੱਚ ਤਿੰਨਾਂ ਵਿਚਾਲੇ ਝਗੜਾ ਹੋ ਗਿਆ ਸੀ ਅਤੇ ਹਰਜੀਤ ਸਿੰਘ ਤੇ ਸਤਵਿੰਦਰ ਸਿੰਘ ਨੇ ਆਰਿਫ ਦਾ ਕਤਲ ਕਰ ਦਿੱਤਾ ਸੀ ਤੇ ਲਾਸ਼ ਨੂੰ ਰੇਗਿਸਤਾਨ ਦੇ ਵਿੱਚ ਸੁੱਟ ਦਿੱਤਾ ਸੀ, ਜਿਸ ਤੋਂ ਬਾਅਦ ਦੋਵਾਂ ਹੀ ਪੰਜਾਬੀਆਂ ਨੂੰ ਕਤਲ ਦੇ ਦੋਸ਼ ਦੇ ਵਿੱਚ ਮੌਤ ਦੀ ਸਜ਼ਾ ਦੇ ਦਿੱਤੀ ਗਈ ਸੀ ਤੇ ਦੋਵਾਂ ਦੇ ਸਿਰ ਕਲਮ ਕਰ ਦਿੱਤੇ ਗਏ ਸਨ। ਵਿਦੇਸ਼ ਮੰਤਰਾਲੇ ਨੇ ਚਿੱਠੀ ਲਿਖ ਕੇ ਇਸ ਦੀ ਜਾਣਕਾਰੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਹੈ। ਇਸ ਸੰਬੰਧੀ ਜਦੋਂ ਪਰਿਵਾਰ ਵਾਲਿਆਂ ਨੂੰ ਮੰਤਰਾਲੇ ਦੀ ਚਿੱਠੀ ਮਿਲੀ ਤਾਂ ਪਰਿਵਾਰ ਵਾਲਿਆਂ ਨੂੰ ਯਕੀਨ ਨਹੀਂ ਹੋਇਆ ਕਿ ਉਹਨਾਂ ਦੇ ਨੌਜਵਾਨ ਇਸ ਦੁਨੀਆ ਦੇ ਵਿੱਚ ਨਹੀਂ ਰਹੇ।
ਸਾਨੂੰ ਸਰ ਜਾਣਕਾਰੀ ਸਾਡੇ ਵਕੀਲ ਦੇ ਥਰੂ ਇਹੀ ਪ੍ਰਾਪਤ ਹੋਈ ਹੈ ਕਿ ਇਹ ਜਿਹੜੀ ਸਤਵਿੰਦਰ ਕੁਮਾਰ ਬਾਰੇ ਜੋ ਸੂਚਨਾ ਸਾਨੂੰ ਮਿਲੀ ਹੈ, ਉਹ ਸਹੀ ਹੈ ਤੇ ਉਹਦਾ ਮਤਲਬ ਉਹਨੂੰ ਸਜ਼ਾ ਮਿਲ ਚੁੱਕੀ ਹੈ ਅਠਾਈ ਤਰੀਕ ਦੀ ਦੂਸਰੇ ਮਹੀਨੇ ਦੋ ਹਜ਼ਾਰ ਉੱਨੀ ਦੀ। ਪਰ ਸਰ ਸਾਨੂੰ ਅਜੇ ਪੱਕਾ ਸਬੂਤ ਨਹੀਂ ਕੋਈ ਮਿਲ ਰਿਹਾ। ਸਾਨੂੰ ਕੋਈ ਪੱਕਾ ਸਰਕਾਰ ਥਰੂ ਸਬੂਤ ਮਿਲੇ ਜਾਂ ਸਾਊਦੀ ਅਰਬ ਸਰਕਾਰ ਸਾਨੂੰ ਸਬੂਤ ਦੇਵੇ ਜਾਂ ਸਾਡੀ ਆਪਣੀ ਹਿੰਦੁਸਤਾਨ ਸਰਕਾਰ ਸਬੂਤ ਦੇਵੇ, ਫਿਰ ਆਪਾਂ ਯਕੀਨ ਕਰੀਏ। ਸਾਨੂੰ ਕੋਈ ਲ- ਮਤਲਬ ਕੋਈ ਲੈਟਰ ਤੇ ਮਿਲਿਆ ਨਹੀਂ ਜਾਂ ਫੋਨ ਰਾਹੀਂ ਸੂਚਿਤ ਕੀਤਾ ਜਾ ਰਿਹਾ ਜਾਂ
ਤੁਹਾਡੇ ਵਕੀਲ ਨੇ ਅੱਜ ਤੁਹਾਨੂੰ ਕੀ ਕਿਹਾ ਹੈਗਾ?
ਸਾਡੇ ਵਕੀਲ ਨੇ ਸਾਨੂੰ ਓਨਲੀ ਫੋਨ ਕਰਕੇ ਇਹ ਗੱਲ ਦੱਸੀ ਹੈ ਕਿ ਸਾਨੂੰ ਲੈਟ ਮੈਨੂੰ ਲੈਟਰ ਆਇਆ ਹੈ ਆਪਣੀ ਇੰਡੀਆ ਐਮਬੈਸੀ ਦਾ ਤੇ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਤੁਹਾਡੇ ਜਿਹੜੇ ਦੋ ਮੁੰਡੇ ਆ, ਇੱਕ ਸਾਡਾ ਸਤਿੰਦਰ ਕੁਮਾਰ, ਇੱਕ ਹਰਜੀਤ ਸਿੰਘ, ਉਹਨਾਂ ਦਾ ਅ, ਸਿਰ ਕਲਮ ਅ, ਫਾਂਸੀ ਦਿੱਤੀ ਗਈ ਹੈ। ਸਿਰ ਕਲਮ ਲਿਖੇ ਵਿੱਚ ਫਾਂਸੀ ਦਿੱਤੀ ਗਈ ਹੈ। ਪਰ ਸਰ ਸਾਨੂੰ ਸ- ਮਤਲਬ ਕਿ ਜਿਹੜੀ ਸਰਕਾਰ ਥਰੂ ਸਾਨੂੰ ਕੋਈ ਸਬੂਤ ਨਹੀਂ ਆਇਆ।
ਅਹ ਸਰਕਾਰਾਂ ਬੜੇ ਬੜੇ ਦਾਅਵੇ ਕਰਦੀਆਂ ਹੈਗੀਆਂ। ਪਹਿਲਾਂ ਵੀ ਜਿਹੜੇ ਆ ਕੁਝ ਲੋਕ ਜਿਹੜੇ ਬਾਹਰੋਂ ਵਿਦੇਸ਼ ਤੋਂ ਜਿਹੜੇ ਹੈਗੇ ਆ ਇੱਥੇ ਲੈ ਕੇ ਆਏ ਆ, ਲੇਕਿਨ ਕੀ ਤੁਹਾਡੇ ਕੇਸ ਦੇ ਵਿੱਚ ਸਰਕਾਰ ਦੇ ਵੱਲੋਂ ਕੋਈ ਉਪਰਾਲਾ ਕੀਤਾ ਗਿਆ?
ਸਾਡੇ ਕੇਸ ਦੇ ਵਿੱਚ ਸਰਕਾਰ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ, ਸਾਨੂੰ ਕੋਈ ਮਦਦ ਨਹੀਂ ਮਿਲੀ। ਆਪਾਂ ਜਿਸ ਤੱਕ ਸਾਡੀ ਪਹੁੰਚ ਸੀ, ਅਸੀਂ ਗਰੀਬ ਬੰਦੇ ਹਾਂ, ਸਾਡੀ ਪਹੁੰਚ ਕਿੱਥੋਂ ਤੱਕ ਹੁੰਦੀ ਹੈ? ਮਿਨਿਸਟਰ ਤੱਕ, ਆਪਣੇ ਐਮਪੀ ਤੱਕ, ਐਮਐਲਏ ਤੱਕ, ਇੱਥੋਂ ਤੱਕ ਹੀ ਹੋ ਸਕਦੀ ਹੈ।
ਹਰ ਪਾਸੇ ਜ਼ੋਰ ਲਗਾਇਆ?
ਜਿੱਥੋਂ ਹਾਂ, ਹਰ ਪਾਸੇ ਜ਼ੋਰ ਲਗਾਇਆ ਸਰ, ਸਾਨੂੰ ਕਿਸੇ ਪਾਸਿਓਂ ਕੋਈ ਸਹੂਲਤ ਨਹੀਂ ਮਿਲੀ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ, ਸਾਨੂੰ ਕੋਈ ਜਵਾਬ ਨਹੀਂ ਮਿਲਿਆ।
ਉਧਰ punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬੀਆਂ ਦਾ ਸਿਰ ਕਲਮ ਕਰਨ ਦੀ ਇਸ ਘਟਨਾ ਨੂੰ ਕਾਨੂੰਨੀ ਅਤੇ ਗੈਰ ਮਾਨਵੀ ਘਟਨਾ ਕਰਾਰ ਦਿੱਤਾ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਸਖਤ ਆਲੋਚਨਾ ਕਰਦੇ ਹੋਇਆ ਇਹ ਵੀ ਗੱਲ ਆਖੀ ਹੈ ਕਿ ਉਹ ਭਾਰਤ ਦੇ ਵਿਦੇਸ਼ ਮੰਤਰਾਲੇ ਕੋਲ ਇਸ ਸੰਬੰਧੀ ਰਿਪੋਰਟ ਮੰਗਣਗੇ। ਖੰਨੇ ਤੋਂ ਗਨਵਿੰਦਰ ਸਿੰਘ ਅਤੇ ਹੁਸ਼ਿਆਰਪੁਰ ਤੋਂ ਸਤਪਾਲ ਰਤਨ ਤੇ ਅਮਰੀਕ ਸਿੰਘ ਦੀ ਰਿਪੋਰਟ।